ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਕਹਿੰਦੇ ਵੀ ਆਪਾਂ ਫੇਰ ਪਹੁੰਚ ਚੁੱਕੇ ਆ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਚਮਕੌਰ ਦੇ ਘਰੇ ਪਹੁੰਚੇ ਹੋਏ ਆ ਆਪਾਂ। ਜਿਹੜੇ ਸੱਜਣ ਰੂਟੀਨ ਦੇ ਵਿੱਚ ਵੀਡੀਓ ਵੇਖਦੇ ਨੇ, ਉਹ ਸਮਝ ਹੀ ਜਾਂਦੇ ਨੇ ਜਗ੍ਹਾ ਦੇਖ ਕੇ ਵੀ ਬਾਈ ਚਮਕੌਰ ਕੋਲੇ ਪਹੁੰਚੇ ਆ। ਰੂਟੀਨ 'ਚ ਵੀਡੀਓ ਆ ਰਹੀ ਆ, ਡੇਲੀ ਦੀ ਡੇਲੀ ਵੀਡੀਓ ਆ ਰਹੀ ਆ ਤੇ ਡੇਲੀ ਦੀ ਡੇਲੀ ਜਿਹੜਾ ਮਾਲ ਆ ਸੇਲ ਹੋ ਕੇ ਇਸ ਘਰ ਚੋਂ ਦੁੱਧ ਪੀਣ ਵਾਲੇ ਸੱਜਣਾ ਕੋਲੇ ਅਲੱਗੋ ਅਲੱਗ ਜ਼ਿਲ੍ਹਿਆਂ 'ਚ ਪਹੁੰਚ ਰਿਹਾ। ਬਾਰਡਰ ਟੂ ਬਾਰਡਰ ਚੱਲ ਰਿਹਾ ਕੰਮ। ਤੇ ਇੱਕ ਤਾਂ ਆਹ ਵੱਛੀ ਦਿਖਾਵਾਂਗੇ ਤੇ ਆਰਡਰ ਤੇ ਨਾਲਾਂ ਨੂਲਾਂ ਵੀ ਬਹੁਤ ਸ਼ਾਨਦਾਰ ਨੇ। ਸੋਲਾਂ ਤੋਂ ਸਤਾਰਾਂ ਲੀਟਰ ਦੁੱਧ ਹਾਜ਼ਰ ਹੈ ਤੇ ਨਾਲ ਇਹਦੇ ਜਰਸੀ ਦੇ ਵਿੱਚ ਪੈਂਦੀ ਵੱਛੀ ਹੈ, ਨਾਲ ਆ ਗਈ ਜਰਸੀ ਵੱਛੀ। ਤੇ ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਆ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਮੱਝਾਂ ਵਰਗਾ ਦੁੱਧ ਪਾਊਗੀ। ਤੇ ਇੱਕ ਆ ਗਈ ਫੁੱਲ ਸਾਈਜ਼ ਦੇ ਵਿੱਚ ਵੱਡੀ ਜਰਸੀ ਪੰਜਾਬ ਵਾਲੀ, ਇਹ ਵੀ ਤਾਜੀ ਸੂਈ ਹੈ। ਤੇ ਜੇਰ ਇਹਦੀ ਗਰੀ ਇੱਧਰ ਕੈਮਰਾ ਘੁਮਾ ਦੇ, ਟੋਕਰਾ ਜੇਰ ਦਾ ਕੱਢਤਾ, ਜੇਰ ਵੀ ਡਾਨਾ। ਤੇ ਬਾਕੀ ਚਮਕੌਰ ਨਾਲ ਗੱਲਬਾਤ ਤੁਹਾਡੀ ਕਰਾ ਦੇਣੇ। ਤੇ ਜਿਹੜੇ ਰੇਟ ਨੇ, ਰੇਟ ਬਿਲਕੁਲ ਵਾਜਬ ਜਿਹੇ ਰੇਟ ਹੋਣਗੇ ਤੇ ਵੀਡੀਓ ਦੇ ਵਿੱਚ ਹੀ ਹੋਣਗੇ। ਆਜੋ ਚਮਕੌਰ ਸਿੰਘ।
ਸਤਿ ਸ੍ਰੀ ਅਕਾਲ ਭਰਾ ਮੇਰਿਆ।
ਹੋਰ ਕਿਵੇਂ ਆ?
ਪਰਮਾਤਮਾ ਦੀ ਇਹੀ ਜੀ ਕਿਰਪਾ, ਬਹੁਤ ਵਧੀਆ ਵੀਰੇ।
ਠੀਕ ਆ ਗੱਲ, ਰੂਟੀਨ ਦੇ ਵਿੱਚ ਚੱਲ ਰਿਹਾ ਕੰਮ ਹਨਾ?
ਹਾਂ ਹਾਂ, ਰੂਟੀਨ ਦੇ ਵਿੱਚ, ਹਾਂ ਵੀਰੇ।
ਕਿਹੜੇ ਪਾਸੇ ਸ਼ੁਰੂਆਤ ਕਰਨੀ?
ਇੱਧਰ ਹੀ ਕਰ ਲੈ ਯਾਰ ਸ਼ਹਿਰ ਤੋਂ, ਫਿਰ ਬੈਠ ਤੋਂ ਮਗਰ ਬੱਸੀ ਹੈ ਬਈ ਯਾਰ। ਤੁਰ।
ਨਾਲ ਜਰਸੀ ਵੱਛੀ ਆ, ਤੋਰੋ ਗਿਆਨੀ ਜੀ ਖੋਲ ਕੇ। ਤੇ
ਸੋਲਾਂ ਸਤਾਰਾਂ ਸੋਲਾਂ ਸਤਾਰਾਂ ਕਿਲੋ ਦੁੱਧ, ਤਿੰਨ ਜੰਗ ਚੋਲੇ ਪਾਉਂਦੇ ਚਾਰ ਡੰਗ।
ਖਾਂਦੀ ਪੀਂਦੀ ਵੀ ਚੰਗਾ ਚਗਾਲਾ ਕਰੀ ਜਾਂਦੀ ਆ। ਗਰੀ ਇਹ ਵੀ ਦਿਖਾ ਦੇ,
ਬਾਹਲੀ ਚੰਗੀ ਆ ਭਰਾ ਮੇਰਾ। ਦੇਖੀ ਜਗਾੜ ਕਿਵੇਂ ਲੱਗਿਆ ਬੈਠ ਦੇ।
ਸੁਭਾਅ ਦੀ ਠੰਡੀ ਸੀਲ ਆ, ਆਰਡਰ ਬਾਕਮਾਲ ਲੱਗਿਆ। ਧੁੱਪ ਦੇ ਵਿੱਚ ਵੀ ਬੰਨ ਕੇ ਰੱਖ ਸਕਦੇ ਹੋ ਕਿਸੇ ਭਰਾ ਕੋਲੇ।
ਨਹੀਂ ਨਹੀਂ,
ਕਈ ਵਾਰੀ ਆਪਾਂ ਕਹਿ ਸਕਦੇ ਆ ਨਾ ਵੀ ਥੋੜਾ ਜਿਹਾ ਮੌਸਮ ਮੰਨਦੀ ਆ, ਧੁੱਪ ਦੇ ਵਿੱਚ ਲੈ ਚੱਲ ਬਾਈ ਕੋਈ ਨਹੀਂ।
ਚਲੋ ਜੀ। ਅੱਡ ਤੇ ਨਾਣਾ ਨਾਣਾ ਦੇਖ ਜਮਾ ਭਰਾ ਮੇਰੇ, ਜਮਾ ਭਾਰਤ ਦਾ ਨਕਸ਼ਾ ਵਾਲਾ ਕੰਮ ਆ।
ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਤੇ ਬਾਕੀ ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਸਮਾਂ ਹੋ ਗਿਆ ਦੋ ਵੱਜ ਕੇ ਬਾਰਾਂ ਮਿੰਟਾਂ ਦਾ, ਤਿੰਨ ਘੰਟੇ ਚਾਰ ਘੰਟੇ ਦੀ ਚਵਾਈ ਦੇ ਪਏ ਨੇ, ਉਹ ਹਿਸਾਬ ਨਾਲ ਜੱਜਮੈਂਟ ਕਰ ਲਓ।
ਬਾਹਲਾ ਚੰਗਾ ਜਗਾੜ ਲੱਗਿਆ ਬੈਠ ਤੇ ਭਰਾ ਮੇਰਾ।
ਤੇ ਬਾਕੀ ਇੱਥੋਂ ਆਰਡਰ ਕੁਆਲਿਟੀ ਕਰ ਸਕਦੇ ਹੋ ਚੈੱਕ, ਆਰਡਰ ਦੀ ਬਹੁਤ ਚੰਗੀ।
ਤੇ ਬਿਊਟੀ ਦੇ ਵਿੱਚ ਆ ਵਧੀਆ ਬੈਠ ਬਈ ਯਾਰ ਅਸਲ।
ਦੁੱਧ ਚਮਕੌਰ ਸਿੰਘ ਕਿੰਨਾ ਹਾਜ਼ਰ ਹੈ?
ਹੁਣ ਸੋਲਾਂ ਤੋਂ ਸਤਾਰਾਂ ਕਿਲੋ ਦੁੱਧ ਆ ਭਰਾ ਮੇਰਾ। ਚੱਲ ਚੱਲ ਲੈ ਜੇ ਲੈ ਜੇ, ਚਾਰ ਡੰਗ ਚੋਲੇ, ਪੰਜ ਡੰਗ ਚੋਲੇ ਚ ਕੋਈ ਚੱਕਰੀ ਕੋਈ ਕੋਈ ਸਮੱਸਿਆ ਨਹੀਂ।
ਸੋਲਾਂ ਮੰਨ ਕੇ ਆ ਜੇ ਬਾਈ ਕੋਈ ਵੀ, ਕੋਈ ਆਪਾਂ ਨੂੰ ਸਮੱਸਿਆ ਤਾਂ ਨਹੀਂ ਚਬਾਉਣ ਦੇ ਵਿੱਚ
ਭਾਂਡਾ ਭੁੰਡਾ ਆਪਦੇ ਘਰੋਂ ਚੱਕ ਲਿਆ ਵੀ ਭਰਾ ਮੇਰਾ।
ਕਿਤੇ? ਮਹਾ ਚਮਕੌਰ ਐ ਕਦੇ ਵੀ ਮੈਂ ਪਾਸੇ ਜਾ ਰਿਹਾ ਹੁਣ।
ਨਾ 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 ਸੀਲ ਠੰਡੀ ਆਪਣੀ ਹਰੇਕ ਬੈੜੀ ਹੁੰਦੀ ਯਾਰ।
ਠੀਕ ਆ ਗੱਲ। ਤੇ ਅਗਲੇ ਬੰਨੇ ਦਿਖਾਈ ਕਰੀ ਆਰਡਰ ਇੱਥੋਂ ਗਾਂਹ ਵਾਲੇ ਬੰਨੇ ਨਾੜਾ ਨੂੜਾ ਦਿਖਾ ਦੇ।
ਹਾਂ, ਦੋਨਾਂ ਪਾਸੇ ਦੇਖੀ ਨਾਣਾ ਦੇਖੀ ਕਿਵੇਂ ਨੇ ਵੀਰੇ ਯਾਰ।
ਸੂਆ ਕਿੰਨੇ ਕੁ ਦਿਨ ਦਾ ਬਾਈ?
ਸੂਆ ਚੌਥਾ ਦਿਨ ਆ, ਤਿੰਨ ਦਿਨ ਲੰਘੇ ਭਰਾ ਇਹਦੇ।
ਚੌਥਾ ਦਿਨ।
ਹਾਂ ਹਾਂ,
ਹਾਂ, ਪੰਜ ਚਾਰ ਦਿਨਾਂ ਦੀ ਸੂਈ ਹੋਈ ਆ। ਇਹ ਗਾਂ ਤੋਂ ਘੁਮਾ ਲਾ ਧੁੱਪ ਜੀ ਚੋਂ।
ਦੇਖੀ ਬਿਊਟ।
ਥੋੜੀ ਜੀ ਆਵਾਜ਼ ਦੀ ਸਮੱਸਿਆ ਆ ਸਕਦੀ ਹੈ ਕਿਉਂਕਿ ਹਵਾ ਚੱਲਦੀ ਆ ਹਨੇਰੀ, ਐਡਜਸਟਮੈਂਟ ਕਰ ਲਿਓ।
ਹਾਂ, ਜਿੱਥੇ ਹੱਥ ਮਾਰ ਦੇਂਗੇ ਗਾਂ ਉੱਥੇ ਹੀ ਖੜਦੀ ਆ ਵੀਰੇ। ਦੇਖੀ ਜਗਾੜ ਕਿਵੇਂ ਲੱਗਾ, ਥਣ ਲੱਗਾ ਗੁੱਲੇ ਵਾਲਾ ਜਮਾ ਮੁੱਠੀ ਵਾਲਾ, ਇੱਕ ਨੰਬਰ ਆ।
ਚਵਾਈ ਦੀ ਕਿਵੇਂ ਘੁਮਾ ਲਾ ਬਾਈ।
ਮੁੱਠੀਆਂ ਚਾ ਚੀਜ਼ੀਆਂ ਵਰਗੀ ਜਮਾ ਪੱਤਾ ਧਾਰਾ ਵੀ ਮਾਰ ਕੇ ਦਿਖਾਵਾਂਗੇ ਭਰਾਵਾਂ ਨੂੰ। ਦੇਖੀ ਜਗਾੜ ਕਿਵੇਂ ਲੱਗਾ ਬੈਠਦਾ ਨਾ, ਇੱਕ ਨੰਬਰ ਆ ਵੀਰੇ ਯਾਰ।
ਠੀਕ ਆ ਗੱਲ। ਨਿਆਣਾ ਨੂਣਾ ਲੈਂਦੀ ਆ। ਹਾਂ, ਬੋਝ ਕੇ ਬੋਝ ਕੇ ਬੋਝ ਕੇ ਬੋਝ ਕੇ ਟਕਾਈ ਨਾ ਲੈ ਚੱਲ, ਟਕਾਈ ਨਾ ਲੈ ਚੱਲ।
ਥੋੜਾ ਬੱਚੇ ਜਾ ਕਰਦੀ ਆ
ਇਧਰ ਇਧਰ ਦਿਖਾ ਦੇਂਗੇ ਦੀ ਸਾਈਡ ਤੇ ਬੋਝ ਕੇ ਲੈ ਚੱਲ, ਬੋਝ ਕੇ ਬੋਝ ਕੇ ਠੰਡੇ ਦਿਮਾਗ ਨਾਲ।
ਹੌਲੀ ਹੌਲੀ।
ਲੈ ਚੱਲ ਗਾਂ ਵਾਲੇ ਪੱਖ ਤੋਂ ਵੀ ਆਰਡਰ ਸੋਹਣਾ ਰੱਖਦੀ ਆ ਤੇ ਪਛਾਣ ਵਾਲੇ ਤੋਂ ਵੀ। ਤੇ ਬਾਕੀ ਜਿਹੜਾ ਇਹਦਾ ਮੁੱਲ ਹੋਊਗਾ, ਮੁੱਲ ਇਹਦਾ ਬਾਈ ਕਹਿੰਦਾ ਲੈਣ ਦੇਣ ਜੇ ਵਾਲਾ ਮੁੱਲ ਹੀ ਕਰਾਂਗੇ, ਦੋਏ ਪਸ਼ੂ ਓਵਰ ਮੁੱਲ ਨਹੀਂ ਹੋਊਗਾ ਕੋਈ ਵੀ।
ਹਾਂ ਬਸ ਮਾਨ ਤਾਂ ਨਹੀਂ ਹੋਊ ਮਾੜਾ ਮੋਟਾ।
ਤੇ ਬਾਕੀ ਥਾਣਾ ਜਿਹੜਾ ਥਾਣੇ ਵੀ ਐਸਾ ਲੱਗਿਆ, ਉਹ 'ਚ ਮਸਟੈਟਸ ਘੱਟ ਹੁੰਦੇ ਆ, ਕਿਉਂਕਿ ਇਹਦਾ ਮੂੰਹ ਆ ਜਿਹੜਾ
ਤੇ ਇੱਕ ਥਣ ਦੇ ਗਿੱਟ ਗਿੱਟ ਤੇ ਜਿਵੇਂ ਰੱਬ ਨੇ ਲਾਇਆ ਮੈਂ ਨੂੰ ਘੜ ਕੇ ਲਾਇਆ ਹੋਣਾ ਜਮਾਂ ਦੇਖੀ।
ਚਵਾਈ ਤੋਂ ਬਾਅਦ ਇਹ ਥਾਣਾ ਜਿਹੜਾ ਇਹਦਾ ਮੂੰਹ ਛੇਤੀ ਬੰਦ ਹੋ ਜਾਂਦਾ,
ਤੇ ਇੱਕ ਬਾਈ ਹੋਰ ਆ ਲੇਵਾ ਜਮਾਂ ਜਮੀ ਝਾੜ ਜਾਂਦੀ, ਮੈਨੂੰ ਐਂ ਲੱਗਦਾ ਜਿਵੇਂ ਜਿਵੇਂ ਤੋਕੜ ਹੁੰਦੀ ਹੈ ਵੀਰੇ ਦਾ, ਜਮਾਂ ਨੁੱਚੜ ਜਾਂਦੀ ਆ ਭੋਰਾ।
ਖਾਲੀ ਬਿਲਕੁਲ। ਅਸਲ ਦੇ ਵਿੱਚ ਪਸ਼ੂ ਉਹੀ ਕਾਮਯਾਬ ਆ ਜਿਹਦਾ ਲੇਵਾ ਬਿਲਕੁਲ ਝਾੜਦਾ।
ਬਾਹਲੀ ਸੌਂ ਲੱਗੇ ਜਮਾਂ ਅਸਲਾ ਯਾਰ, ਜਮਾਂ ਬਾਲਟੀ ਜਾ ਕੇ ਚੋਰ ਆਪਾਂ ਜਮਾਂ ਨਿੰਬੂ ਵਾਂਗੂ ਨੁੱਚੜ ਜਾਂਦੀ ਆ ਬਾਈ ਯਾਰ, ਜਮਾਂ ਚਿੱਟਾ ਬਰਫ਼ ਵਰਗਾ ਦੁੱਧ ਆ।
ਹਾਂਜੀ, ਦੁੱਧ ਮੱਝਾਂ ਵਰਗਾ ਹੀ ਆ।
ਲੈ ਹਾਂ ਬੱਸੀ ਨਾਲ
ਨਾਲ ਆ ਗਈ ਬੱਚੀ, ਠੀਕ ਹੈ ਗੱਲ। ਤੇ ਨਾਲ ਆ ਗਈ ਬੱਚੀ ਤੇ ਸੁਭਾਅ ਦੀ ਆ ਗਈ ਠੰਡੀ ਸੀਲ।
ਦੇਖੀ ਤੇ ਠੰਡੀ
ਘਰ ਦੇ ਗਾਂ ਨੂੰ ਲਾ ਦੇ ਬੱਚਾ।
ਛੱਡ ਬੱਚਾ।
ਇਹ ਚਵਾਈ ਤੁਹਾਨੂੰ ਸੱਜਣੋਂ ਦਿਖਾ ਦੇਣਾ, ਚਵਾਈ ਬਾਹਲੀ ਠੋਸ ਆ ਬੱਚੀ ਦੀ, ਜਿਵੇਂ ਮੱਝਾਂ ਦੀ ਚਵਾਈ ਹੁੰਦੀ ਆ ਨਾ ਉਦਾਂ ਦਾ ਚੋਣ ਲੱਗਿਆ।
ਦਵਾਈ ਵੀ ਬਹੁਤ ਸੋਹਣੀ ਆ ਬਈ ਯਾਰ,
ਚਵਾਈ ਆ ਗਈ ਫੁੱਲ ਠੋਸ ਤੇ ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਬਣਾਉਂਦੀ ਆ। ਪਿਛਲੇ ਵੀ ਮਾਰ ਦਿਓ ਜੀ। ਇਹ ਚਵਾਈ ਤੁਹਾਨੂੰ ਪਿਛਲੇ ਥਣਾਂ ਦੀ ਵੀ ਦਿਖਾ ਦੇਣਾ। ਗਰਲੈਂਡੋ ਵਾਲਾ ਚਵਾ ਲੱਗਿਆ,
ਬਾਹਲੀ ਚੋਣ ਦੀ ਖੁੱਲੀ ਆ,
ਮੋਟਾ ਚਵਾ ਲੱਗਿਆ ਪੂਰਾ। ਸੁਭਾਅ ਦੀ ਬਿਲਕੁਲ ਸੀਲ ਹੈ, ਚਵਾ ਦੀ ਬਹੁਤ ਚੰਗੀ ਹੈ। ਐਨ ਖੜ ਗਈ ਜਮੀ ਹੈ ਨਾ ਮਗ ਹੋ ਕੇ।
ਬਾਹਲੀ ਠੰਡੀ ਆ ਯਾਰ। ਆਪਣੇ ਕੋਲ ਤਾਂ ਪਰਮਾਤਮਾ ਦੀ ਕਿਰਪਾ ਸਾਰੀ ਠੰਡੀ ਹੋਣੀ ਨੇ ਵੀਰੇ।
ਚੋਣ ਲੱਗਿਆ ਸੌ ਦਾ ਸੌ।
ਇੱਕ ਨੰਬਰ ਆ ਭਰਾ ਮੇਰਾ।
ਗਾਣਾ ਚ ਕਿਹੜਾ ਹੋਰ ਮਾਰਦੇ ਬਾਈ, ਮਾਰਦੇ ਮਾਰਦੇ ਅਗਲੇ ਥਣਾਂ ਚੋਂ। ਇਹ ਚ ਤਾਂ ਬਹੁਤ ਹੋ ਗਿਆ। ਲੈ ਚਵਾਈ ਤਾਂ ਹੋ ਗਈ ਬਹੁਤ, ਹੁਣ ਰੇਟ ਦੱਸ ਦੇ, ਵੀਡੀਓ ਲੰਬੀ ਹੋ ਜੂਗੀ ਜ਼ਿਆਦੇ।
ਸੱਤਰ ਦੀ ਦੇ ਦਾਂਗੇ ਭਰਾ, ਮੁੱਲ ਕਰਾ ਲਾ ਅੱਸੀ ਕਰਾ ਲਾ ਬਿਆਸੀ ਕਰਾ ਲਾ ਭਰਾ ਮੇਰੇ, ਪੂਰੇ ਮਾਨ ਤਾਨ ਕਰ ਦਾਂਗੇ ਤਾਂ।
ਪੂਰੇ ਦੀ ਸੋਲਾਂ ਲੀਟਰ ਬਣਾ ਦਾਂਗੇ।
ਦੇਖ ਹਾਂ ਆਰਡਰ ਦੇ ਦੇਖੀ ਦੇਖੀ ਨਾੜਾ ਕਿਵੇਂ ਜਮਾ ਐਨ ਪੈਣਾ ਉਹ ਪਿਆ, ਭਾਰਤ ਦਾ ਨਕਸ਼ਾ ਬਣਿਆ ਪਿਆ ਭਰਾ,
ਇਹ ਇਧਰਲੇ ਬੰਨੇ ਵੀ ਦਿਖਾ ਦੀ ਜਿਹੜੀ ਪਿਛਾਂ ਵਾਲੇ ਪੱਖ ਤੋਂ ਵੀ ਦਿਖਾ ਦੀ ਆਰਡਰ ਕੁਆਲਿਟੀ ਇੱਥੋਂ ਕਰ ਸਕਦੇ ਹੋ ਚੈੱਕ, ਤੇ ਇੱਥੋਂ ਦਿਖਾ ਦੀ।
ਜਗਾੜ ਵਾਲੀ ਆ ਬੈੜ ਭਰਾ ਮੇਰਾ।
ਨਾੜਾ ਨੂੜਾ ਆਰਡਰ ਤੇ ਬਹੁਤ ਰੱਖਦੀ ਆ, ਥਣ ਦਾ ਸਾਈਜ਼ ਬਹੁਤ ਸੋਹਣਾ, ਨਾਲ ਜਰਸੀ ਬੱਛੀ ਆ।
ਬੱਸੀ ਨਾਲ ਨੰਨੀ ਪੈਂਦੀ ਨਹੀਂ, ਨੰਨੀ ਪੈਂਦੀ ਬੱਸੀ ਨਾਲ ਮਗਰ ਜਰਸੀ ਦੀ।
ਇਹ ਬਾਈ ਕਹਿੰਦਾ ਦੇ ਦਾਂਗੇ ਆਪਾਂ ਸੱਤਰ ਦੀ, ਮਾਨਤਾਨ ਸੱਤਰ ਹਜ਼ਾਰ ਰੁਪਏ ਦੇ ਵਿੱਚੋਂ ਹੋ ਜਾਊਗਾ ਭਰਾ।
ਹਾਂ ਹਾਂ ਬਿਲਕੁਲ ਵੀਰੇ ਯਾਰ।
ਤੇ ਹੁਣ ਮਾਰਦੇ ਜਰਸੀ ਤੇ, ਖਾਣ ਪੀਣ ਦੀ ਇਹ ਵੀ ਖੁੱਲੀ ਆ, ਉਹ ਖਾਈ ਜਾਂਦੀ ਆ ਖੜੀ, ਨਾਲੇ ਚਗਾਲਾ ਕਰੀ ਜਾਂਦੀ ਆ।
ਗਾਂ ਇੱਕ ਨੰਬਰ ਆ ਭਰਾ ਮੇਰਾ,
ਇਹ ਦੰਦਾਂ 'ਚ ਕਿਵੇਂ ਆ?
ਸਿੱਗੀ ਆ ਵੀਰੇ,
ਦੰਦਾਂ 'ਚ ਛੇ ਦੰਦ ਆ। ਇਹਦੇ ਨਾਲ ਬੱਚਾ ਕੀ ਹੈਗਾ ਬਾਈ?
ਇਹਦੇ ਮਗਰ ਬੱਸਾ ਗਾ ਵੀਰੇ।
ਬੱਚਾ ਜੇਰ ਵੀ ਮਾਰਦੇ ਕਰੀ ਕੈਮਰਾ ਇੱਧਰ ਡਨ ਹੈ। ਤੇ ਹੁਣ ਮਾਰਦੇ ਬੈਠ ਤੇ ਕੈਮਰਾ। ਤੇ ਕੱਦ ਆ ਗਿਆ ਫੁੱਲ ਵੱਡਾ, ਆਰਡਰ ਆ ਗਿਆ ਬਿਲਕੁਲ ਨਾਲ ਲੱਗਵਾ।
ਤੇ ਮੂੰਹ ਦੀ ਦੇਖੀ ਫੇਸ ਸੇਫ ਦੇਖ ਕਿੰਨੀ ਸੋਹਣੀ ਆ ਬਾਈ ਯਾਰ, ਐਨ ਬਰੀਕ ਆ ਜਿੰਨੀ ਹੈਗੀ ਜਿੰਨੀ ਹੈਗੀ ਆ।
ਕੋਈ ਚੋਇਆ ਬੋਲਾ ਕੁਛ ਇਹਦਾ?
ਹਾਂ ਸੀ ਪੰਜ ਛੇ ਕਿਲੋ ਦੁੱਧ ਕੱਢਤਾ ਵੀਰੇ ਇਹਦਾ।
ਠੀਕ ਹੈ ਗੱਲ।
ਹਾਂ ਕੁਛ ਤਾਂ ਬੱਚੇ ਹੀ ਚੁੰਗ ਗਿਆ ਵੀ ਖੁੱਲ ਗਈ। ਹਾਂ ਫਿਰ ਆ ਤੜਕੇ ਸੂਈ ਸੀ ਚਾਰ ਕੁ ਵਜੇ।
ਕਦੋਂ ਸੂਈ ਆ ਬਾਈ ਇਹ ਗੱਲ? ਉਤਲਾ ਪਾਸਾ ਚੁੰਗਿਆ ਇਧਰਲਾ।
ਹਾਂ ਹਾਂ ਮਾੜਾ ਮਾੜਾ ਚੋ ਚੰਗੂਗਾ ਸਾਰਾ, ਫੇਰ ਵੀ ਵਧੀਆ ਵਧੀਆ ਬਣ ਗਈ ਦਾ, ਹੱਥ ਨੂੰ ਫਸ ਜੂ ਫਾਨੇ ਵਾਂਗੂ ਧੜ ਜੂ ਫੇਰ।
ਕੱਦ ਵੀ ਫੁੱਲ ਆ, ਲੰਬੀ ਵੀ ਫੁੱਲ ਆ, ਬਿਊਟੀ ਵਾਲੇ ਪੱਖ 'ਚ ਆ, ਕੋਈ ਜ਼ਿਆਦਾ ਮੋਟੀ ਨਹੀਂ ਕਹਿ ਸਕਦੇ ਬੈਠ ਨੂੰ,
ਹਾਂ ਨਾ ਬਰੀਕ ਆ ਭੈਣ ਜਿੰਨੀ ਹੈਗੀ ਆ ਬਾਈ ਯਾਰ।
ਮੋਟੀ ਨਹੀਂ ਹੈਗੀ, ਬਿਊਟੀ ਵਾਲੇ ਪੱਖ 'ਚ ਵੀ ਚੰਗੀ ਆ ਬੱਚੀ।
ਤੇ ਆਰਡਰ ਕੁਆਲਿਟੀ ਬਹੁਤ ਸੋਹਣੀ ਰੱਖਦੀ ਆ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਪੂਰੇ ਫੁੱਲ ਸਾਈਜ਼ ਦੇ ਵਿੱਚ ਆ ਗਈ।
ਤੇ ਫੁੱਲ ਸਾਈਜ਼ ਆ ਨਾ ਬਾਈ।
ਇੱਥੋਂ ਘੁਮਾ ਕੇ ਰੋਕ ਲਈ ਬਾਈ, ਉਰਲੇ ਪਾਸੇ ਫੇਸ ਤੇ ਮਾਰ ਦੀ ਗਰੀ ਕੈਮਰਾ, ਫੇਸ ਵਾਲੇ ਪੱਖ ਤੋਂ ਰੋਕ ਲਈ।
ਲੈ
ਬੱਚੇ ਦਾ ਜ਼ਰੂਰ ਕਰੂਗੀ ਥੋੜਾ ਜਿਹਾ, ਟਕਾਈ ਨਾਲ ਲੈ ਚੱਲੀ। ਤਾਂ ਖਾਣ ਦੀ ਤਾਂ ਇੰਨੀ ਕੁ ਖੁੱਲੀ ਆ ਵੀ ਸੁੱਕਾ ਮਾਲ ਵੀ ਚੱਕੀ ਜਾਂਦੀ ਹੈ। ਤੇ ਇੱਥੋਂ ਚੈੱਕ ਕਰ ਸਕਦੇ ਹੋ ਫੇਸ ਵਾਲੇ ਪੱਖ ਤੋਂ, ਐਂ ਖੜੀ ਆ ਜਿਵੇਂ ਰੋਜ਼ ਖੜਾ ਹੁੰਦਾ ਕੰਨ ਚੱਕੀ।
ਹਾਂ, ਜੇ ਮੈਂ ਦੇਖੀ ਘੋੜੇ ਨਾਲ ਦੀ ਆ ਭਰਾ ਮੇਰਾ, ਕੁਆਲਿਟੀ ਬੁਲਟੀ।
ਬਿਊਟੀ ਵਾਲੇ ਪੱਖ 'ਚ ਵੀ ਸ਼ਾਨਦਾਰ ਹੈ ਤੇ ਤਾਜੀ ਸੂਈ ਜਰਸੀ ਪੰਜਾਬ ਵਾਲੀ, ਵੱਡੇ ਕੱਦ 'ਚ, ਬਰੀਡਿੰਗ ਦੇ ਮਾਮਲੇ 'ਚ ਵੀ ਚੰਗੀ ਰਹੂ ਜੇ ਬੱਚੇ ਲੈਣੇ ਕਿਸੇ ਭਰਾ ਨੇ ਲੈਣੀ ਹੈ।
ਹਾਂ, ਸੀਲ ਠੰਡੀ ਵੀ ਬਹੁਤ ਆ ਬਾਈ ਯਾਰ।
ਸੂਆ ਕਿਹੜਾ ਬਾਈ ਦਾ,
ਦੂਜਾ ਸੂਆ ਵੀਰੇ।
ਕਿੰਨਾ ਕੁ ਦੁੱਧ ਪਾ ਸਕਦੇ ਇੱਕ ਆਈਡੀਆ?
ਵੀਹ ਤੋਂ ਜਦੋਂ ਮਾਂ ਗੱਲ ਤਾਂ ਵੀਹ ਤੋਂ ਇੱਕੀ ਕਿਲੋ ਗਿਆ ਭਰਾ, ਮੈਂ ਮੈਂ ਤੈਨੂੰ ਕਹੀ ਪੱਚੀ ਕੱਢ ਦੂੰ, ਛੱਬੀ ਕੱਢ ਦੂੰ, ਉਹਦਾ ਫਾਇਦਾ ਨਹੀਂ ਹਨਾ। ਹਵਾ ਚ ਗੱਲਾਂ ਕਰਨਾ ਜਾਂ ਗੱਲਾਂ ਕਰਨਾ ਵੀ ਫਾਇਦਾ, ਹਵਾ ਚ ਮਾਰਾ ਮਾਰੀ ਜਾਵਾਂ ਤੀਰ, ਉਹਦਾ ਫਾਇਦਾ ਨਹੀਂ ਭਰਾ ਮੇਰੇ।
ਠੀਕ ਹੈ ਗੱਲ। ਹਵਾ 'ਚ ਤੀਰ ਚਲਾਉਣ ਦਾ ਥਣ ਲੱਗਿਆ ਮੁੱਠੀ ਵਾਲਾ ਨਾ, ਹੱਥੀ ਚਵਾਈ ਵਾਲਾ ਵੀ ਆ ਤੇ ਮਸ਼ੀਨੀ ਚਵਾਈ ਵਾਲਾ ਵੀ ਲੱਗਿਆ।
ਹਾਂ, ਇੱਕ ਨੰਬਰ ਚਵਾਈ ਚਬੂਈ ਬਹੁਤ ਸੋਹਣਾ, ਇੱਕ ਨੰਬਰ ਆ ਚਵਾਈ ਚਬੂਈ ਨੂੰ ਤਾਂ ਬਾਈ ਯਾਰ।
ਹਾਂ, ਚੋਣ ਚਵਾਉਣ ਦੀ ਬਾਈ ਕਹਿੰਦਾ ਇੱਕ ਨੰਬਰ ਆ ਗਈ।
ਹਾਂ,
ਤੇ ਬਾਕੀ ਸੁਭਾਅ ਦੀ ਕਿਵੇਂ,
ਠੰਡੀ ਆ ਭਰਾ ਮੇਰੇ, ਜਮਾ ਜਮਾ ਇੱਕ ਨੰਬਰ, ਕੁਛ ਵੀ ਨਹੀਂ ਕਹਿੰਦੀ ਭਰਾ ਮੇਰਾ।
ਹੱਥ ਹੁੱਥ ਮਰਵਾਉਂਦੀ ਹੈ ਲੇਵੇ ਤੇ?
ਮਾੜੀ ਖੜਾ ਇਹਨੂੰ, ਧਾਰਾ ਮਾਰ ਦਨੇ ਉਹਨਾਂ ਦੇ ਮਾੜੀ ਜਿਹੀਆਂ।
ਠੀਕ ਹੈ, ਧਾਰਾਂ ਦਿਖਾ ਦਾਂਗੇ ਮਾਰ ਕੇ। ਧਾਰਾਂ ਬਾਈ ਕਹਿੰਦਾ ਇਹਦੀਆਂ ਵੀ ਦਿਖਾ ਦਾਂਗੇ ਮਾਰ ਕੇ। ਤੇ ਥਣ ਲੱਗਿਆ ਪੂਰੇ ਗੈਪ ਤੇ। ਤੇ ਇੱਥੋਂ ਕੱਦ ਕਾਠ ਚੈੱਕ ਕਰ ਸਕਦੇ ਹੋ, ਆਰਡਰ ਚੈੱਕ ਕਰ ਸਕਦੇ ਹੋ।
ਬਿਲਕੁਲ।
ਬੌਲਾ ਬਾਈ ਕਹਿੰਦਾ ਇਹਦੇ ਚੋਂ ਕੱਢਿਆ ਪਿਆ ਵੀ ਫਸੀ ਖੜੀ ਦੀ ਬੈਠ ਜੇ ਗੱਲ ਕਰ ਲਈਏ।
ਹਾਂ ਹਾਂ, ਉਹ ਨਹੀਂ ਹੈਗਾ ਬਈ ਯਾਰ। ਤੇ ਛੱਡ ਮੇਰਾ ਬੱਚਾ, ਛੱਡ ਦੇ ਚੰਗਾ ਜੀ ਮਾੜਾ ਬੱਚਾ।
ਲੈ ਲਾ ਬੱਚਾ ਇਹਦਾ, ਇਹਦਾ ਬੈਠਾ ਡੱਕਿਆ ਜਮਾ। ਤੇ ਚਵਾਈ ਤੁਹਾਨੂੰ ਸੱਜਣੋਂ ਜਰਸੀ ਦੀ ਵੀ ਦਿਖਾ ਦਿੰਦੇ, ਚੋਣ ਚਵਾਉਣ ਦੀ ਇਹ ਵੀ ਬਹੁਤ ਚੰਗੀ ਹੈ। ਤੇ ਚਵਾਈ ਦੀ ਫੁੱਲ ਮੋਟੀ ਆ ਗਈ, ਇਹ ਵੀ ਬੌਲਾ ਹੀ ਆ, ਪਿਛਲੇ ਵੀ ਮਾਰ ਦੋਗੀ। ਚੋਣ ਚਵਾਉਣ ਵਾਲੀ ਕਮੀ ਨਹੀਂ ਹੈਗੀ ਕਿਸੇ ਵੀ ਪੱਖ ਤੋਂ, ਓਕੇ ਆ ਬਿਲਕੁਲ, ਬਿਨਾਂ ਨਿਆਣੇ ਤੋਂ ਠੰਡੀ ਸੀਲ।
ਬਾਹਲੀ ਚਵਾਈ ਦੀ ਇੱਕ ਨੰਬਰ ਆ ਗੁਰੀ ਯਾਰ, ਠੰਡੀ ਸੀ ਲਾ ਯਾਨੀ ਬੈਠੀ ਭਰਾ ਉਧਰ ਐਵੇਂ ਨਾ ਕਹਿੰਦੇ ਵਿੱਚ ਕਹਿੰਦੇ ਵੀ ਧਾਰਾ ਨਹੀਂ ਮਾਰੀਆਂ, ਫਿਰ ਵਿੱਚ ਐਂ ਕਹੂਗਾ।
ਠੀਕ ਹੈ ਗੱਲ,
ਲੈ ਬਹਿ ਜਾ,
ਚੈੱਕ।
ਬਿਨਾਂ ਨਿਆਣੇ ਤੋਂ ਚੱਕ ਸਕਦਾ
ਦੋਏ ਸੱਜਣ ਵੀ ਬੈਠੇ ਦਿਖਾ ਦੇ ਗਹਿਰੀ ਪਛਾਣ ਹੋ ਕੇ ਕਰਾ ਦੇ ਤਸੱਲੀ ਚੋਬਰਾਂ ਦੀ ਐਨ ਪੂਰੀ। ਬਸ ਥੱਲੇ ਨਾ ਜ਼ਿਆਦਾ ਖਰਾਬ ਕਰੋ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਬਾਲਟੀ ਲੇਪ ਲੈ।
ਬਾਹਰ ਸੀਲ ਠੰਡੀ ਦਾ ਹੱਦੋਂ ਵੱਧਾ ਭਰਾ ਗੁਰੀ। ਦੇਖੀ ਲੈ ਲੇਵੇ ਲੂਵੇ ਦੀ ਬਾਹਲੀ ਪੱਧਰਾ ਭਰਾ ਮੇਰਾ। ਦੇਖੀ ਇੱਕ ਬਸ ਸੱਤਰ ਦੀ ਦੇ ਦਾਂਗੇ ਭਰਾ ਮੇਰਾ, ਦੇਖੀ ਲੈ ਸੱਤਰ ਦੀ ਦੇ ਦਾਂਗੇ।
ਰੇਟ ਇਹਦਾ ਕੀ ਰਹੂਗਾ ਜੀ? ਹੈ ਜੀ, ਗਾਂ ਵਾਲੇ ਪੱਖ ਤੋਂ ਵੀ ਦਿਖਾ ਦੇ ਤੇ ਗਹਿਰੀ ਪਛਾਣ ਤੋਂ ਪਸਮ ਗਿਆ, ਪਸਮ ਕੇ ਕੁਆਲਿਟੀ ਵਾਲੀ ਬਣਾਈ ਹੈ।
ਕਮਾਲ, ਬੜਾ ਸੋਹਣਾ ਰੋਹ ਮਾਰਿਆ ਬਈ ਯਾਰ।
ਇੱਥੋਂ ਦਿਖਾ ਪਛਾਣ,
ਤਾਜੀ ਸੂਈ ਤਾਂ ਫਿਰ ਆਈ ਆ ਭਰਾ ਮੇਰੇ ਹਨਾ।
ਇੱਥੋਂ ਦਿਖਾ ਇੱਧਰ ਕੈਸਾ ਬਣਾਤਾ
ਆਰਡਰ ਜਾਂ ਬਾਹਲੇ ਫਿਕਸ ਆਰਡਰ ਦੀ ਆ ਭਰਾ ਮੇਰਾ, ਦੇਖੀ ਲੈ।
ਦੇਖ, ਥਣਾਂ ਦੇ ਰੂਪ ਰੂਪ ਦੇਖ ਕਿੰਨਾ ਮਾਰਿਆ।
ਹਾਂ ਲੈ,
ਸੱਤਰ ਦੀ ਬਾਈ ਕਹਿੰਦਾ ਆਪਾਂ ਦੇ ਦਿਆਂਗੇ।
ਹਾਂ, ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ,
ਤੇ ਨੰਬਰ ਬੋਲ ਦਿਓ। ਸਤਾਨਵੇਂ ਸੱਤ ਸੌ ਚੁਰਾਨਵੇਂ ਪਚੱਤਰ ਛੇ ਸੌ ਚੁਤਾਲੀ, ਪਿੰਡ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ।
ਇੱਕ ਤਾਂ ਤੁਹਾਨੂੰ ਆਹ ਵੱਛੀ ਦਿਖਾਈ ਹੈ ਤੇ ਇੱਕ ਦਿਖਾਤੀ ਜਰਸੀ, ਦੋਨੇ ਤੋਹਫੇ ਦਿਖਾਤੇ ਤੇ ਮੁੱਲ ਦੋਵਾਂ ਦੀ ਸੱਤਰ ਸੱਤਰ, ਇੱਕ ਲੱਖ ਤੇ ਚਾਲੀ ਹਜ਼ਾਰ ਆ।
ਇੱਕ ਜਰਸੀ, ਇੱਕ ਆਇਰ, ਇੱਕ ਆਇਰਸ਼ਾਇਰ ਤੇ ਇੱਕ ਜਰਸੀ। ਸੱਤਰ ਸੱਤਰ।
ਜੇ ਕਿਸੇ ਨੇ ਜੋੜਾ ਲੈਣਾ ਇੱਕ ਲੱਖ ਤੇ ਪੈਂਤੀ ਦਾ ਹੋ ਜਾਊਗਾ।
ਨਹੀਂ ਯਾਰ, ਧੱਕਾ ਹੋਊਗਾ ਇਹਦਾ।
ਨਹੀਂ ਧੱਕਾ ਨਹੀਂ ਹੋਣਾ, ਜੋੜਾ ਤਾਂ ਜੋੜੇ 'ਚ ਤਾਂ ਇੰਨਾ ਕੁ ਤਾਂ ਹੋ ਹੀ ਜਾਂਦਾ।
ਚੱਲ ਕਰ ਦਾਂਗੇ ਜੇ ਤੂੰ ਕਹਿਤਾ ਤਾਂ ਫਿਰ ਕਹੇ।
ਜੇ ਕਿਸੇ ਭਰਾ ਨੇ ਜੋੜਾ ਇਕੱਠਾ ਲੈ ਜਾਣਾ ਤਾਂ ਇੱਕ ਲੱਖ ਤੇ ਪੈਂਤੀ ਹਜ਼ਾਰ ਦਾ ਜੋੜਾ ਤੁਹਾਨੂੰ ਮਿਲ ਜੂ। ਕੱਲੀ ਕੱਲੀ ਦਾ ਮੁੱਲ ਸੱਤਰ ਸੱਤਰ ਆ। ਤੇ ਬਾਕੀ ਗੱਲਬਾਤ ਕਰਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ।